ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਿਮਾਚਲ ਦਾ ਜ਼ਿਲ੍ਹਾ ਸਪਿਤੀ ਤੇ ਸਪਿਤੀ ਦਾ ਸ਼ਹਿਰ ਕਾਜਾ। ਕੈਮਰਾਮੈਨ ਜੀ, ਤੁਹਾਡੇ ਪਿੱਛੇ ਕਾਰ ਆ, ਖੁੱਤਾਂ 'ਚ ਨਾ ਵੱਜੇ ਕਿਤੇ, ਮਾੜਾ ਸਾਈਡ ਤੇ ਹੋ ਜਾਓ। ਅੱਜ ਆਪਾਂ ਕਮਰੇ 'ਚੋਂ ਨਿਕਲੇ ਆ ਬਾਰਾਂ ਵਜੇ, ਠੰਡ ਪੈ ਗਈ ਨਜਾਇਜ਼ ਜਮਾਂ, ਬੁਰਾ ਹਾਲ ਹੋ ਗਿਆ ਸੀਗਾ। ਅੱਜ ਅੱਗੇ ਸੂਰਜ ਨਿਕਲਿਆ ਦਸ ਵਜੇ, ਅੱਜ ਨਿਕਲਿਆ ਬਾਰਾਂ ਵਜੇ। ਸੋ ਆਪਾਂ ਵੀ ਕਮਰੇ 'ਚੋਂ ਬਾਰਾਂ ਵਜੇ ਨਿਕਲੇ ਆ ਬਾਈ। ਤੇ ਸਭ ਤੋਂ ਪਹਿਲਾਂ ਅੱਜ ਆਪਾਂ ਕੰਮ ਕਰਨਾ ਇੱਕ ਟੂਰਿਜ਼ਮ ਡਿਪਾਰਟਮੈਂਟ ਵਾਲਿਆਂ ਨੂੰ ਮਿਲਦੇ ਆ, ਉਹਨਾਂ ਤੋਂ ਪੁੱਛਦੇ ਆ ਬਾਈ ਕਿ ਸਾਨੂੰ ਪਰਮਿਸ਼ਨ ਦੇ ਦਿਓ ਤੁਸੀਂ ਡਰੋਨ ਉਡਾਉਣ ਦੀ। ਅਸੀਂ ਚੱਕੀ ਤੇ ਫਿਰਦੇ ਆ ਨਾਲ, ਪਰ ਉਡਾਇਆ ਹੈ ਨਹੀਂ ਹਜੇ ਤੱਕ, ਕਿਉਂਕਿ ਪਰਮਿਸ਼ਨ ਦੇ ਬਿਨਾਂ ਉਡਾਉਣਾ ਬਹੁਤ ਔਖਾ। ਤੇ ਮੌਸਮ ਵਿਭਾਗ ਦੇ ਅਨੁਸਾਰ ਆਉਣ ਵਾਲੇ ਚੌਵੀ ਘੰਟਿਆਂ ਦੇ ਵਿੱਚ ਵਿੱਚ ਇੱਥੇ ਬਰਫ਼ਬਾਰੀ ਵੀ ਹੋ ਸਕਦੀ ਆ। ਸੋ ਜੇ ਬਰਫ਼ ਪੈ ਗਈ ਤਾਂ ਫਿਰ ਆਪਾਂ ਸਨੋਫਾਲ ਵੀ ਦੇਖਾਂਗੇ ਬਾਈ ਲਾਈਵ ਹੁੰਦੀ। ਹੁਣ ਆਪਾਂ ਚੱਲਦੇ ਹਾਂ ਇੱਕ ਵਾਰੀ ਟੂਰਿਜ਼ਮ ਡਿਪਾਰਟਮੈਂਟ ਦੇ ਕੋਲੇ, ਅਸੀਂ ਉਹਨੇ ਗੱਲਬਾਤ ਕਰਦੇ ਹਾਂ, ਪਰਮਿਸ਼ਨ ਲੈਂਦੇ ਹਾਂ, ਜੇ ਮਿਲਦੀ ਆ ਤਾਂ। ਤੇ ਤੁਸੀਂ ਉਹਨੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਜਿਹੜੇ ਮਿੱਤਰ ਬੇਲੀ ਫੇਸਬੁੱਕ ਤੇ ਵੇਖ ਰਹੇ ਆ, ਤੁਹਾਡੇ ਲਈ ਕੰਮ ਸੌਖਾ, ਤੁਸੀਂ ਸ਼ੇਅਰ ਵੀ ਕਰ ਸਕਦੇ ਹੋ। ਫੇਸਬੁੱਕ ਵਾਲਿਆਂ ਨੂੰ ਬੇਨਤੀ ਆ ਕਿ ਸ਼ੇਅਰ ਵੀ ਕਰ ਦਿਓ, ਲਾਈਕ ਵੀ ਕਰ ਦਿਓ ਤੇ ਕਮੈਂਟ ਵੀ ਕਰ ਦਿਓ। ਜਿਹੜੇ ਮਿੱਤਰ ਹੈਗੇ YouTube ਵਾਲੇ, ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜਰੂਰ, ਲਾਈਕ ਕਰ ਦਿਓ ਤੇ ਕਮੈਂਟ ਕਰਕੇ ਦੱਸਿਆ ਕਰੋ ਆਪਣੀਆਂ ਵੀਡੀਓ 'ਚ ਕੀ ਕੁਛ ਕਮੀਆਂ ਨੇ, ਤਾਂ ਕਿ ਆਪਾਂ ਆਉਣ ਵਾਲੇ ਸਮੇਂ 'ਚ ਸੁਧਾਰ ਸਕੀਏ। ਤੇ ਆਹ ਸਿਸਟਮ ਹੈ ਇੱਥੇ ਨੈਟਵਰਕ ਦਾ, ਵਾਈਫਾਈ ਦਾ। ਬੀ ਐਸ ਐਨ ਐਲ ਦਾ ਇੱਥੇ ਨੈਟਵਰਕ ਵਧੀਆ ਤੇ ਜੀਓ ਦਾ ਵਧੀਆ, ਏਅਰਟੈਲ ਦਾ ਟੁੱਟਵਾਂ ਜਿਹਾ ਆਉਂਦਾ। ਤੇ ਜਿਹੜਾ ਇੱਥੇ ਹੋਟਲਾਂ 'ਚ ਜਾਂ ਹੋਮ ਸਟੇ 'ਚ ਵਾਈਫਾਈ ਚੱਲਦਾ, ਉਹ ਸਾਰਾ ਹੈਗਾ ਬੀ ਐਸ ਐਨ ਐਲ ਦਾ। ਜਿਹੜੀ ਥੱਲੇ ਛਤਰੀ ਜਿਹੀ ਲੱਗੀ ਹੋਈ ਆ, ਪਹਿਲਾਂ ਆਪਣੇ ਪਿੰਡਾਂ 'ਚ ਲੱਗੀ ਹੁੰਦੀ ਸੀ ਘਰਾਂ 'ਚ ਟੈਲੀਵਿਜ਼ਨ ਵਾਸਤੇ, ਇਹ ਇੱਥੇ ਉਹਨਾਂ ਨੇ ਵਾਈਫਾਈ ਵਾਸਤੇ ਲਾਈ ਹੋਈ ਆ। ਜਿੰਨੀਆਂ ਵੀ ਆਪਣੇ ਸਾਹਮਣੇ ਇਮਾਰਤਾਂ ਨੇ ਆਹ ਬਣੀਆਂ ਹੋਈਆਂ ਹਰੀਆਂ ਚਾਦਰਾਂ ਵਾਲੀਆਂ, ਸਾਰੀਆਂ ਸਰਕਾਰੀ ਇਮਾਰਤਾਂ ਨੇ। ਇੱਥੇ ਡੀ ਸੀ ਦਫ਼ਤਰ ਆ ਗਿਆ, ਸਰਕਾਰੀ ਹਸਪਤਾਲ ਆ ਗਿਆ, ਇੱਕ ਸਰਕਾਰੀ ਸਕੂਲ ਆ ਗਿਆ, ਬੀ ਐਸ ਐਨ ਐਲ ਦਾ ਦਫ਼ਤਰ ਆ ਗਿਆ। ਉਸ ਤੋਂ ਬਾਅਦ ਵਿਸ਼ਰਾਮ ਗ੍ਰਹਿ ਕਾਜਾ ਵੀ ਇੱਥੇ ਨੇੜੇ ਹੀ ਹੈ, ਇਹ ਵੀ ਸਰਕਾਰੀ ਆ। ਸਾਰੀਆਂ ਸੁੱਖ ਸਹੂਲਤਾਂ ਨੇ ਇਹ ਸ਼ਹਿਰ ਦੇ ਵਿੱਚ। ਆਹ ਵਾਲਾ ਹੈਗਾ ਗਰਾਊਂਡ ice hockey ਦਾ, ਇਹ ice hockey ਦਾ ਗਰਾਊਂਡ ਆ। ਇੱਧਰਲੇ ਪਾਸੇ ਉੱਥੇ ਬਾਸਕਟਬਾਲ ਦਾ ਗਰਾਊਂਡ ਆ ਤੇ ਉੱਥੇ ਸਾਹਮਣੇ ਸਕੂਲ ਆ ਤੇ ਉਹ ਜਿਹੜਾ ਮਗਰ ਝੰਡਾ ਝੂਲੀ ਜਾਂਦਾ ਉੱਥੇ ਹੈਗਾ ਡੀਸੀ ਦਫ਼ਤਰ। ਗਾਂਹ ਲਈ ਕੈਮਰਾ ਆ ਮਾਰ, ਇੱਥੇ ਪੌੜੀਆਂ ਬਣੀਆਂ ਹੋਈਆਂ ਜਿਹੜੀਆਂ ਸਾਰੀਆਂ ਸਟੇਡੀਅਮ ਦੀਆਂ। ਹਾਕੀ ਦਾ ਜਿਹੜਾ ਗਰਾਊਂਡ ਹੈ ਤੇ ਚਾਰ ਚੁਫੇਰੇ ਪੌੜੀਆਂ ਬਣੀਆਂ ਹੋਈਆਂ, ਸਟੇਡੀਅਮ ਬਣਿਆ ਹੋਇਆ ਪੂਰਾ ਇਹ। ਹੁਣ ਬਰਫ਼ ਹੀ ਬਹੁਤ ਜ਼ਿਆਦਾ ਇੱਥੇ ਨਾ, ਤਿੰਨ ਤਿੰਨ ਫੁੱਟ ਬਰਫ਼ ਹੋਊਗੀ ਮੈਨੂੰ ਲੱਗਦਾ ਆਰਾਮ ਨਾਲ।
ਜੂਲੇ।
जुले, कहाँ से आया?
हम पंजाब से हैं जी।
पंजाब से आया?
हाँ जी।
अच्छा।
आप हाँ, घूमने के लिए आए हैं।
घूमना आया? अच्छा।
आप बी आर ओ में काम करते हैं?
हैं?
बी आर ओ में हैं आप या बी पी डब्ल्यू डी में काम?
हाँ, पी डबल का है।
ये पी डब्ल्यू डी का है।
हाँ जी, हाँ जी।
जूले। आपकी ये मतलब गवर्नमेंट जॉब है?
हाँ जी।
पे आपको पर डे के हिसाब से मिलती है कि पर मंथ के हिसाब से देते हैं?
पर ये तो पर महीने के हिसाब से मिलता है।
पर महीने के हिसाब से है। मिला है आपको इसके? हाँ।
हाँ जी। आप कहाँ से आए?
हम पंजाब से हैं जी।
पंजाब से?
हाँ जी, हाँ जी।
घूमने आए हैं?
हाँ जी, घूमने के लिए आए हैं इधर।
अच्छा, कैसा लगा आप लोगों को स्पीति?
हमको बहुत अच्छा लगा। हम पहले भी आए हैं दो तीन बार, लेकिन विंटर में नहीं आए थे। तो विंटर में फर्स्ट टाइम आए हैं।
फर्स्ट टाइम आया? अच्छा।
वैसे तो दो तीन बार आए हैं।
अच्छा।
हाँ, विंटर में पहली बार आए हैं। ਅੱਜ ਆਪਾਂ ਕਾਜਾ ਸ਼ਹਿਰ ਦੇ ਦੂਜੇ ਪਾਸੇ ਆਏ ਹਾਂ। ਆ ਸਾਹਮਣੇ ਸਾਰੀ ਸਪਿਤੀ ਨਦੀ ਆ, ਇਹ ਜੰਮੀ ਹੋਈ ਆ, ਤੇ ਉਹ ਸਾਹਮਣੇ ਜਵਾਕ ਖੇਡੀ ਜਾਂਦੇ ਆ ice hockey, ਰੋਜ਼ਾਨਾ ਖੇਡਦੇ ਉੱਥੇ, ਪ੍ਰੈਕਟਿਸ ਕਰਦੇ ਆ। ਅੱਜ ਆਪਾਂ ਜਾ ਕੇ ਉਹਨਾਂ ਦਾ ਮੈਚ ਦੇਖਦੇ ਆ ice hockey ਦਾ। ਵਾਹਵਾ ਕਾਰਾਂ ਕੂਰਾਂ ਖੜੀਆਂ ਇੱਥੇ, ਮੈਨੂੰ ਲੱਗਦਾ ਬਾਹਰੋਂ ਵੀ ਆਉਂਦੇ ਹੋਣਗੇ ਜਵਾਕ ਹੋਰ ਖੇਡਣ ਵਾਲੇ ਆਸੇ ਪਾਸੇ ਪਿੰਡਾਂ ਤੋਂ। ਇਹ ਲਾਹੌਲ ਦੀ ਟੀਮ ਆ, ਪਹਿਲੀ ਵਾਰੀ ਆਈ ਹੈ ਇੱਥੇ ਖੇਡਣ ਦੇ ਲਈ। ਅੰਡਰ ਅਠਾਰਾਂ ਓਪਨ ਕੁੜੀਆਂ ਨੇ ਲਾਹੌਲ ਦੀਆਂ, ਤੇ ਇਹ ਟੂਰਨਾਮੈਂਟ ਚੱਲਣਾ ਇੱਥੇ ਪੰਜ ਦਿਨਾਂ ਦੇ ਲਈ।
देखते हैं कि क्या मौका है इस बार उनके पास कि गोल तब्दीली कर पाता है या नहीं।
ਇਹਨਾਂ ਤੋਂ ਪੁੱਛਿਆ ਆਪਾਂ, ਇਹ ਪੰਜ ਦਿਨਾਂ ਦਾ ਟੂਰਨਾਮੈਂਟ ਆ ਤੇ ਇਸ ਵਾਰੀ ਲਾਹੌਲ ਦੀ ਟੀਮ ਆਈ ਹੈ ਖੇਡਣ ਦੇ ਲਈ ਇੱਥੇ। ਪਹਿਲੀ ਵਾਰੀ ਲਾਹੌਲ ਦੀ ਟੀਮ ਆਈ ਹੈ ਸਪਿਤੀ ਦੇ ਵਿੱਚ। ਅੰਡਰ ਅਠਾਰਾਂ ਕੁੜੀਆਂ ਹੈ, ਅੰਡਰ ਅੰਡਰ ਅਠਾਰਾਂ ਓਪਨ, ਪੰਜ ਦਿਨਾਂ ਦਾ ਟੂਰਨਾਮੈਂਟ ਆ ਇਹ
टाइम मात्र दो मिनट लास्ट लास्ट को मात्र दो मिनट तक खेल शेष।
Ice hockey.
अब देखते हैं कि सेंटर कितने गोल दाग पाता है। इस मैच को अगर बराबर करना है तो इन्हें दो मिनट में चार गोल दागना होगा। को लेके जाता है सेंटर जोन पर, ब्लू लाइन से, ओ वहाँ पर बहुत डिफेंस, और एक बार फिर छह नंबर के पास कोई खतरा नहीं।
ਮੈਚ ਦੌਰਾਨ ਇਹ ਕੁੜੀ ਦੇ ਸੱਟ ਲੱਗ ਗਈ। ਅਸਲ ਇਹਦੀ ਬੱਖੀ ਦੇ ਵਿੱਚ ਹਾਕੀ ਵੱਜ ਗਈ ਆ। ਪਹਿਲਾਂ ਤਾਂ ਲੱਗਿਆ ਕਿ ਸ਼ਾਇਦ ਮਾੜੀ ਮੋਟੀ ਸੱਟ ਆ, ਪਰ ਸੀਰੀਅਸ ਸੱਟ ਸੀ ਕਾਫੀ। ਸੋ ਫਿਰ ਇਹ ਕੁੜੀ ਨੂੰ ਉਸ ਤੋਂ ਬਾਅਦ ਲੈ ਕੇ ਗਰਾਊਂਡ ਤੋਂ ਬਾਹਰ ਤੇ ਇਹਦੀ ਜਗ੍ਹਾ ਤੇ ਹੋਰ ਪਲੇਅਰ ਆ ਗਿਆ ਕੋਈ।
ਜਦੋਂ ਸਵੇਰੇ ਬਾਰਾਂ ਕੁ ਵਜੇ ਧੁੱਪ ਨਿਕਲ ਆਉਂਦੀ ਹੈ ਤਾਂ ਗਰਾਊਂਡ ਦੇ ਵਿੱਚ ਨਾ ਬਰਫ਼ ਪਿਘਲਣ ਲੱਗ ਪੈਂਦੀ ਆ। ਪਿਘਲੀ ਹੋਈ ਬਰਫ਼ ਨੂੰ ਚੱਕਣ ਵਾਸਤੇ ਫਿਰ ਆਹ ਸੰਦੇ ਵਰਤੇ ਜਾਂਦੇ ਆ, ਪਲੇਟਾਂ ਜਿਹੀਆਂ। ਹੁਣ ਬਰਫ਼ ਚੱਕੀ ਜਾਂਦੇ ਆ ਇਹ। ਇਧਰ ਸਾਹਮਣੇ ਗਰਾਊਂਡ ਆ ਤੇ ਇਧਰਲੇ ਪਾਸੇ ਕੈਂਟੀਨ ਬਣੀ ਹੋਈ ਆ, ਸਾਰੇ ਟੈਂਟ ਲੱਗੇ ਹੋਏ ਆ। ਜਿਹੜੇ ਬੱਚੇ ਨੇ ਖੇਡਣ ਵਾਲੇ, ਉਹਨਾਂ ਦੇ ਲਈ ਸਾਰਾ ਖਾਣਾ ਪੀਣਾ ਫ੍ਰੀ ਆ ਤੇ ਜਿਹੜੇ ਆਪਣੇ ਵਰਗੇ ਹੈਗੇ ਉਹਨਾਂ ਨੂੰ ਪੈਸੇ ਦੇਣੇ ਪੈਂਦੇ ਆ। Pin valley, Spiti Lahaul, P W D, B R O, Royal Enfield, ਇਹ ਸਾਰੇ ਰਲ ਕੇ ਇਹ ਕੱਪ ਕਰਵਾਉਂਦੇ ਆ। ਸਪਿਤੀ ਕੱਪ ਆ ਇਹ। ਆਪਾਂ ਸਟਿੱਕ ਲੈ ਕੇ ਆਉਣੀ ਸੀ ਨਾਲ ਯਾਰ, ਗਲਤੀ ਕਰ ਗਏ। ਇਹ ਤਾਂ ਸੁੱਟਣਾ ਹੀ ਔਖਾ ਯਾਰ।
ਦੇਖ ਕੇ, ਦੇਖ ਕੇ, ਦੇਖ ਕੇ, ਦੇਖ ਕੇ।
ਇੱਥੇ ਆ ਗਏ ਯਾਰ। ਜਦੋਂ ਇੱਥੇ ਮੌਸਮ ਸਿਆਲਾਂ ਦਾ ਹੁੰਦਾ ਨਾ ਤਾਂ ਚਾਰ ਚੁਫੇਰੇ ਬਰਫ਼ ਹੁੰਦੀ ਆ, ਉਦੋਂ ਸਾਰਾ ਕੁਝ ਸੁੱਕ ਜਾਂਦਾ। ਤਾਂ ਘਰਾਂ ਦੇ ਵਿੱਚ ਇਹੋ ਜਿਹੇ ਗ੍ਰੀਨ ਹਾਊਸ ਬਣੇ ਹੁੰਦੇ ਆ ਜਿਹਦੇ 'ਚ ਇਹ ਖਾਣ ਯੋਗ ਸਬਜ਼ੀਆਂ ਬੀਜ ਛੱਡਦੇ ਆ। ਇਹਦੇ ਵਿੱਚ ਹੁਣ ਪ੍ਰੋਪਰ ਬਿਜਲੀ ਛੱਡੀ ਹੋਈ ਆ, ਹੀਟ ਦਿੱਤੀ ਹੋਈ ਆ। ਇਹ ਗ੍ਰੀਨ ਹਾਊਸ ਆ, ਸਬਜ਼ੀਆਂ ਉਗਾਉਂਦੇ ਆ ਇਹਦੇ ਵਿੱਚ ਖਾਣ ਦੇ ਲਈ। ਇਹਦੇ ਲਈ ਬਕਾਇਦਾ ਸਰਕਾਰ ਵੱਲੋਂ ਸਬਸਿਡੀ ਮਿਲਦੀ ਹੈ ਬਣਾਉਣ ਵਾਸਤੇ।
हाँ,
आग में लग जाएगा ना लकड़ी।
हाँ,
हाँ।
ਗਾਟੂ ਕੇ ਭਾਈ ਆਪਣੇ ਵਾਸਤੇ ਚਾਹ ਲੈ ਕੇ ਆਇਆ ਹੈ ਭਾਈ।
अच्छा अच्छा अच्छा, शुगर लेकर शुगर मिला।
हम हम शुगर नहीं पीते ज़्यादा, बिना शुगर वाली है ना ये अच्छा रहता है बिना शुगर वाला। Thank you भाई जी।
हाँ जी।
ये चाय पूरी स्पीति के नाम। ਆ ਇੱਥੇ ਚੋਬਰ। ਸਾਰੇ ਕਾਜਾ ਸ਼ਹਿਰ ਦੇ ਵਿੱਚ ਕੁੱਤੇ ਕੁੱਟ ਕੇ ਹੁਣ ਆਪਾਂ ਆ ਗਏ ਆ ਬਾਈ ਰਾਹੁਲ ਦੀ ਦੁਕਾਨ ਤੇ। ਇੱਥੇ ਬੈਠਦੇ ਆਪਾਂ ਵੀਹ ਮਿੰਟ, ਫਿਰ ਉਹ ਤੋਂ ਬਾਅਦ ਘਰੇ ਜਾ ਕੇ ਰੋਟੀ ਪਾਣੀ ਦਾ ਆਹਾਰ ਕਰਾਂਗੇ ਕੋਈ ਨਾ ਕੋਈ। ਰਾਹੁਲ ਬਾਈ ਜੀ ਪਹੁੰਚ ਗਏ ਜੀ ਅਸੀਂ।
ਹਾਂਜੀ ਬਾਈ ਜੀ। ਉਹ ਵੈਰੀ ਗੁੱਡ, ਫਿਰ ਆ ਜਾ ਫਿਰ।
ਆ ਗਏ ਆ ਗਏ ਆ ਗਏ।
ਆਹ ਦੇਖ ਲੈ।
ਅਸੀਂ ਨਾ ਹੁਣੀ ਗੱਲ ਕਰਦੇ ਹੁੰਦੇ ਸੀਗੇ, ਅਸੀਂ ਅਗਰ ਬਿਜਲੀ ਫ੍ਰੀ ਹੈ ਇੱਥੇ ਇੰਨੀ ਵੀ ਆਪਾਂ ਆਪਣੇ ਘਰੇ ਉੱਥੇ ਹੀਟਰ ਰੱਖੀਏ ਇੱਕ ਸਬਜ਼ੀ ਸੁਬਜ਼ੀ ਬਣਾਉਣ ਵਾਸਤੇ, ਬਿਜਲੀ ਤੇ ਚੱਲੇ ਵੀ ਹੈ ਨਾ।
ਹਾਂ। ਹੂੰ। ਹੂੰ। ਕਿਹੜਾ?
ਆਹ
ਤਾਂ ਚੱਲਣ ਕੀ ਹੈ?
ਉਹਦੇ ਗੈਸ ਮਚਾਉਣ ਨਾਲੋਂ
ਨਾਲੇ ਭੈਣ ਜੀ ਨਾਲ ਭੈਣ ਰੂਮ ਇੱਕ ਹੀ ਹੋ ਜਾਂਦਾ ਗਰਮ।
ਇਹਦਾ ਬਹੁਤ ਜ਼ਿਆਦਾ ਹੀਟ ਆ ਬਈ, ਇਹਦੀ ਤਾਂ ਤਾਂ ਵੱਡੀ ਚੀਜ਼ ਆ। ਅਸੀਂ ਇੱਦਾਂ ਹੀ ਸੋਚੀ ਜਾਂਦੇ ਸੀਗੇ ਵੀ ਤੁਸੀਂ ਸਾਰਾ ਕੰਮ ਗੈਸ ਤੇ ਕਰਦੇ ਹੋ, ਵੀ ਬਿਜਲੀ ਦਾ ਆਪਾਂ ਇੱਕ ਚੁੱਲ੍ਹਾ ਲੈ ਕੇ ਰੱਖੀਏ ਇਹੋ ਜਿਹਾ, ਪਾਣੀ ਗਰਮ ਕਰਨਾ ਹੋਵੇ, ਸਬਜ਼ੀ ਸੁਬਜ਼ੀ ਬਣਾਉਣੀ ਹੋਵੇ, ਨਜ਼ਾਰਾ ਲਿਆ ਦੇ।
ਰੂਮ ਨਹੀਂ, ਬੰਦਾ ਯਾਰ ਭੈਣ ਰੂਮ ਚ ਭੈਣ ਇੱਕ ਹੀ ਹੋ ਜਾਂਦਾ ਗਰਮ, ਇੱਕ ਹੀ ਹੋ ਜਾਂਦਾ ਹਰ ਚੀਜ਼।
ਹਾਂ ਹਾਂ ਇਹ ਬਾਈ ਰਾਹੁਲ ਬਾਈ ਜਿਹਦੇ ਕੋਲ ਅਸੀਂ ਰਹੀ ਜਾਂਦੇ ਆ ਘਰੇ, ਬਾਈ ਰਾਹੁਲ ਤੁਹਾਡੀ ਵੀਡੀਓ ਬਣਾ ਰਹੇ ਆ।
ਕੋਈ ਗੱਲ ਨਹੀਂ ਜੀ।
ਤੇ ਬਾਈ ਦੀ ਦੁਕਾਨ ਆ ਸਾਰੀ ਮੋਬਾਈਲ ਦੀ। ਬਾਈ ਕਿੰਨਾ ਜਿਹੜਾ ਟਾਈਮ ਹੋ ਗਿਆ ਤੁਹਾਨੂੰ ਇੱਥੇ ਦੁਕਾਨ ਕੀਤੇ ਆ?
ਵੀਰੇ ਸਾਨੂੰ ਵੀਰੇ ਇੱਥੇ ਫਾਦਰ ਇੱਥੇ ਆਏ ਸੀ ਇਕਾਨਵੇਂ ਚ।
ਇਕਾਨਵੇਂ ਚ।
ਹਾਂਜੀ ਹਾਂਜੀ।
ਠੀਕ ਆ।
ਇਕਾਨਵੇਂ ਤੋਂ ਉਸ ਟਾਈਮ ਕੁਛ ਵੀ ਨਹੀਂ ਸੀ ਬਾਈ, ਉਸ ਟਾਈਮ ਸਾਰੇ ਕ- ਕੱਚਾ ਸੀ।
ਅੱਛਾ।
ਤੇ ਸਮਝ ਲਓ ਡੇਢ ਸੌ ਰੁਪਈਆ ਪੀਓ ਦਾ ਉਸ ਟਾਈਮ ਲਾ ਲੱਗਦਾ ਕਿਰਾਇਆ।
ਅੱਛਾ।
ਤੇ ਇਸ ਟਾਈਮ ਹੁਣ ਸਾਢੇ ਪੰਜ ਸੌ ਛੇ ਸੌ ਰੁਪਏ ਵੀਰ ਜੀ ਲਾ ਲੱਗਦਾ ਪਿਆ। ਵੀਹ ਰੁਪਏ ਮਹੀਨੇ 'ਚ ਫਾਦਰ ਇੱਥੇ ਰੁਕਦੇ ਸੀ ਰੂਮ 'ਚ।
ਕਮਰਾ ਮਿਲਦਾ ਸੀ ਕਿਰਾਏ ਤੇ?
ਹਾਂਜੀ ਹਾਂਜੀ ਹਾਂਜੀ।
ਉੱਧਰ ਫਿਰ ਕੱਚਾ ਹੋਊ ਸਾਰਾ ਬਾਈ ਇਹ ਨਾ?
ਸਾਰਾ ਬਾਈ ਕ- ਕੱਚਾ ਸੀ ਉਸ ਟਾਈਮ ਟੋਟਲ।
ਤੇ ਤੁਸੀਂ ਕਿੰਨੇ ਚ ਕੀਤੀ ਫਿਰ ਆਪਣੀ ਦੁਕਾਨ ਫਾਦਰ ਸਾਹਿਬ ਤੋਂ ਬਾਅਦ?
ਮੈਨੂੰ ਵੀ ਹੋ ਗਿਆ ਆਪਣੇ ਸੌ ਸੋਲਾਂ ਸਾਲ ਬਾਈ ਮੈਂ ਮੈਨੂੰ ਹੋ ਗਏ।
ਫਿਰ ਤੁਸੀਂ ਬਹੁਤ ਬਦਲਾਅ ਦੇਖਿਆ ਹੋਣਾ ਬਾਈ ਇਹਦੇ ਚ ਕਾਜਾ 'ਚ।
ਬਹੁਤ ਜ਼ਿਆਦਾ ਬਾਈ, ਮੈਂ ਤਾਂ ਟੂਰਿਸਟ ਬਾਈ ਹੁਣੀ ਬਸ ਇੱਥੇ ਆਉਣ ਲੱਗਿਆ ਦੋ ਤਿੰਨ ਸਾਲ ਦਾ ਬਸ।
ਅੱਛਾ।
ਨਹੀਂ ਤਾਂ ਬਹੁਤ ਜ਼ਿਆਦਾ ਉਸ ਟਾਈਮ ਤਾਂ ਹੈ ਹੀ ਨਹੀਂ ਸੀ ਕੁਛ ਵੀ।
ਤੇ ਜਿਹੜਾ ਬਈ ਰਸਤਾ ਆਉਂਦਾ ਆਹ ਸਮੁੰਦਰ ਤੋਂ ਬਣਿਆ ਬਣਿਆ ਹੋਇਆ ਕੱਚਾ ਸੀ ਫਿਰ ਉਦੋਂ ਕਿ ਬਣਿਆ ਹੋਇਆ ਸੀ?
ਬਾਈ ਕੱਚਾ ਹੀ ਸੀ ਸਾਰਾ ਬਸ ਆਹ।
ਠੀਕ ਆ।
ਆਹ ਸਾਰਾ ਹੁਣ ਬਸ ਆਸਤੇ ਆਸਤੇ ਪਿਆ ਬਣਦਾ ਹੁਣ। ਤੇ ਉਸ ਟਾਈਮ ਬਾਈ ਬੱਸ ਚੱਲਦੀ ਸੀ ਆਪਣੇ ਪੀਓ ਵਾਲੀ ਇੱਕ।
ਅੱਛਾ ਬਾਈ।
ਠੀਕ ਹੈ।
ਤੁਸੀਂ ਬਾਈ ਤੁਹਾਡੀ ਪੁਰਾਣਾ ਦੇਖਿਆ ਹੋਣਾ, ਮੈਂ ਕਿਤੇ ਵੇਖ ਦਿੰਦੇ ਹਾਂ, ਬਸ ਤੁਸੀਂ ਸਾਰਾ ਦੱਸੋ ਤੁਸੀਂ ਕੀ ਕੁਝ ਬਦਲਾਅ ਦੇਖਿਆ, ਮਤਲਬ ਜਿਹੜੀ ਤੁਸੀਂ ਚੇਂਜ ਦੇਖੀ ਹੈ ਇੱਥੇ।
ਬਾਈ ਉਸ ਟਾਈਮ ਕੀ ਸੀ ਆਪਣੇ, ਜਿਸ ਟਾਈਮ ਆਪਣੇ ਪੀਓ ਤੋਂ ਜਿਹੜੀ ਬੱਸ ਇੱਕਰੀ ਆਉਂਦੀ ਸੀ ਆਪਣੇ, ਅਤੇ ਉਸ ਟਾਈਮ ਕੁੱਲ ਮਿਲਾ ਕੇ ਸਰ ਕੱਚਾ ਸੀ ਅਤੇ ਸਮਝ ਲਓ ਇੱਕੋ ਬੱਸ ਆਉਂਦੀ ਸੀ।
ਹਾਂਜੀ,
ਹੁਣ ਇਸ ਟਾਈਮ ਅੱਜ ਇੱਕ ਇਸ ਟਾਈਮ ਆਉਂਦੀ ਪਈਆਂ ਦੋ ਬੱਸਾਂ ਵੀਰੇ ਆਪਣੇ।
ਠੀਕ।
ਇੱਕ ਤਾਂ ਬਾਏ ਆ ਹੋ ਕੇ ਜਾਂਦੀ ਸ਼ਿਮਲਾ, ਸਵੇਰੇ ਨਿਕਲਦੀ ਚਾਰ ਵਜੇ, ਇੱਕ ਨਿਕਲਦੀ ਆਪਣੇ ਅੱਠ ਵਜੇ।
ਉਹ ਇੱਥੋਂ ਨਿਕਲਦੀ ਕਾਜਾ ਤੋਂ ਕਿ ਰਕਾਉਂ ਪੀ ਤੋਂ ਚੱਲਦੀ?
ਨਹੀਂ, ਇੱਥੋਂ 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 ਇੱਥੋਂ।
ਇੱਥੋਂ ਸਵੇਰੇ ਚਾਰ ਵਜੇ ਚੱਲਦੀ ਹੈ।
ਹਾਂਜੀ ਭਾਜੀ।
ਠੀਕ ਹੈ। ਹੁਣ ਬਾਈ ਤੁਸੀਂ ਤਾਂ ਦੇਖਿਆ ਬਰਫ਼ ਜਿਹੜੀ ਪਈ ਹੈ, ਤੁਸੀਂ ਤਾਂ ਬਹੁਤ ਥੋੜਾ ਬਹੁਤ ਸਾਲਾਂ ਦਾ ਤਜਰਬਾ ਹੈਗਾ, ਕੋਈ ਫਰਕ ਲੱਗਾ ਤੁਹਾਨੂੰ ਵੀ ਪਹਿਲਾਂ ਪਹਿਲਾਂ ਪੈਂਦੀ ਸੀ ਜਾਂ ਲੇਟ ਪੈਂਦੀ ਸੀ?
ਪਹਿਲਾਂ ਭਾਜੀ ਇਸ ਤੋਂ ਜਿ- ਜਿਸ ਟਾਈਮ ਫਾਦਰ ਵੀ ਰਹਿ ਰਹਿੰਦੇ ਸੀ, ਉਸ ਟਾਈਮ ਬਹੁਤ ਪੈ ਪੈਂਦੀ ਸੀ ਬਰਫ਼ ਭਾਜੀ, ਬਹੁਤ ਜ਼ਿਆਦਾ।
ਹੁਣ ਘਟੀ ਹੈ ਬਰਫ਼, ਹੈ ਨਾ?
ਬਹੁਤ ਜ਼ਿਆਦਾ ਘੱਟ ਗਿਆ ਇਸ ਟਾਈਮ। ਇਹਦਾ ਕੀ ਹੋ ਗਿਆ ਆਪਣਾ, ਐਕਚੁਅਲੀ ਬਸ ਘੱਟ ਗਿਆ ਹੁਣ। ਜਿਵੇਂ ਮਾਰਚ ਨੂੰ ਲਾ ਲੱਗ ਗਈ ਪੈਣ, ਪਰ ਦੂਸਰੇ ਮਹੀਨੇ ਪੈਣ ਲੱਗ ਗਈ, ਜੂਨ 'ਚ ਪੈਣ ਲੱਗ ਗਈ, ਇਹਦਾ ਬਸ ਹੋ ਗਿਆ।
ਹਾਂ ਹਾਂ, ਠੀਕ ਹੈ।
ਪਹਿਲਾਂ ਕੀ ਸੀ ਆਪਣੇ ਬਾਰ੍ਹਵੇਂ ਮਹੀਨੇ ਕਰੀ ਆਉਂਦੀ ਆਉਂਦੀ ਬਰਫ਼ ਪੈਂਦੀ ਸੀ ਭਾਜੀ, ਉਸ ਟਾਈਮ ਬਹੁਤ ਪੈਂਦੀ ਸੀ ਬਰਫ਼।
ਦਸੰਬਰ ਚ ਪੈਂਦੀ ਪੈਂਦੀ ਸੀ। ਹੁਣ ਤਾਂ ਬਾਈ ਤੋਂ ਅਸੀਂ ਆਏ ਆ, ਰਾਤ ਨੂੰ ਤਾਂ ਬਹੁਤ ਜ- ਬੁਰਾ ਹਾਲ ਹੁੰਦਾ ਹੁਣ, ਰਾਤ ਨੂੰ ਤਾਂ ਮਾਈਨਸ ਪੱਚੀ ਤੀਹ ਜਾ ਵੜਦਾ। ਦਿਨੇ ਤਾਂ ਵਧੀਆ ਮੌਸਮ ਹੁੰਦਾ ਨਾ, ਦਿਨੇ ਤਾਂ।
ਭਾਈ ਦਿਨੇ ਆ ਦੇਖੋ ਤੇਰੇ ਤੁਹਾਡੇ ਸਾਹਮਣੇ ਭਾਜੀ, ਆ ਹੀਟਰ ਲਾ ਲਾ ਕੇ ਬੈਠੇ ਆ, ਕ ਕੰਮ ਨਹੀਂ ਹੁੰਦਾ ਬਾਈ ਇਸ ਤਰ੍ਹਾਂ। ਪੈਰ ਹੋਏ ਪਏ ਠੰਡੇ ਸਾਡੇ।
ਹਾਂ, ਰਾਤ ਨੂੰ ਤਾਂ ਬੁਰਾ ਹਾਲ ਹੋ ਜਾਂਦਾ, ਜੰਮ ਜਾਂਦਾ ਸਾਰਾ ਕੁਝ।
ਸਬਜ਼ੀਆਂ ਭਾਜੀ ਇੱਥੇ ਤਾਂ ਹੈਗਾ ਪਾਣੀ।
ਬਾਈ ਇੱਥੇ ਤਾਂ ਹਾਂ, ਇਹ ਗੱਲ ਤੁਸੀਂ ਸੋਹਣੀ ਕੀਤੀ ਆ। ਹਰੀਆਂ ਸਬਜ਼ੀਆਂ ਇੱਥੇ ਕਿੰਨਾ ਮਤਲਬ ਕਿੰਨਾ ਹੁਣ ਜਿਵੇਂ ਬਈਆਂ ਜਿਹੀਆਂ ਮਿਲਦੀਆਂ ਹਨਾ, ਇਹ ਪੂਰਾ ਸਾਲ ਮਿਲਦੀਆਂ ਜਾਂ ਵਿੱਚ ਦੀ ਕੁਝ ਮਹੀਨੇ ਬੰਦ ਵੀ ਹੋ ਜਾਂਦੀਆਂ?
ਭਾਜੀ ਬ- ਬੰਦ ਕਰੀ ਹੋਈ, ਜਿਵੇਂ ਕੋਈ ਮੰਨ ਕੇ ਚੱਲੋ ਆਪਣੇ ਕੋਲ ਰੋਡ ਹੈਗੀ ਹੈ, ਕੋਈ ਇੱਦਾਂ ਦੀ ਆ ਚੀਜ਼ ਹੈਗੀ ਹੈ, ਬਰਫ਼ ਪੈ ਗਈ, ਨਹੀਂ ਕੋਈ ਆਉਣਾ ਹੀ ਪਈ ਆ, ਗੱਡੀਆਂ ਆਉਣੀ ਕਿੱਥੋਂ, ਨਹੀਂ ਆ ਸਕਦੀਆਂ ਭਾਜੀ।
ਫਿਰ ਹਰੀ ਸਬਜ਼ੀ ਬੰਦ ਸਾਰੀ ਥੱਲੇ ਹੁਣ।
ਫਰੀ ਸਾਰੀ ਬੰਦ, ਫਿਰ ਤਾਂ ਮਤਲਬ ਫਿਰ ਉਹੀ ਖਾਓ ਭਾਜੀ ਆਪਣੇ ਕੀ ਮਤਲਬ ਹੈ, ਦਾਲ ਖਾ ਲਓ ਬਈ, ਆਲੂ ਖਾ ਲਓ ਬਈ, ਕੁਛ ਮਰਜ਼ੀ ਖਾ ਸਕਦੇ ਆ।
ਤੇ ਤੇਲ ਦੀ ਸਪਲਾਈ ਵੀ ਬੰਦ ਹੋ ਜਾਂਦੀ ਹੈ ਬਾਈ?
ਤੇਲ ਦੀ ਹੈਗੀ ਵੀਰ ਜੀ।
ਤੇਲ ਦੀ ਰਹਿੰਦੀ ਹੈ।
ਤੇਲ ਵੀਰੇ ਇਸ ਟਾਈਮ ਮਿੱਟੀਆ ਤੇਲ ਹੈਗਾ ਆਪਣਾ, ਡੀਜ਼ਲ ਵੀ ਮਿਲਦਾ ਰਹੇਗਾ, ਪੈਟਰੋਲ ਵੀ ਹੈਗਾ।
ਨਹੀਂ, ਜੇ ਜ਼ਿਆਦਾ ਟਾਈਮ ਰਾਹ ਬੰਦ ਫਿਰ ਤਾਂ ਵੀ ਮੁੱਕ ਜਾਂਦਾ ਹੋਊਗਾ।
ਨਾ ਮੁ- ਮੁੱਕਦਾ ਕੋਈ ਨਹੀਂ, ਫੇਰ ਵੀ ਭਾਜੀ ਗੱਡੀਆਂ ਤੇ ਆਉਂਦੀ ਆਉਂਦੀਆਂ ਇਹਨਾਂ ਦੀਆਂ।
ਤੇਲ ਨਹੀਂ ਮੁੱਕਦਾ, ਡੀਜ਼ਲ ਵਾਲੀ ਗੱਡੀਆਂ ਆਉਂਦੀਆਂ ਰਹਿੰਦੀਆਂ।
ਹਾਂਜੀ ਹਾਂਜੀ।
ਵੈਸੇ ਤਾਂ ਫੌਜ ਦੀ ਸਪਲਾਈ ਵੀ ਚੱਲਦੀ ਰਹਿੰਦੀ ਹੋਊਗੀ ਨਾ, ਫੌਜ ਬੈਠੀ ਦੀ ਉਹਨਾਂ ਦੇ ਸਮਾਨ ਤਾਂ ਪਾਉਂਦਾ ਹੀ ਹੋਊਗਾ ਸਾਰਾ।
ਹਾਂ ਹਾਂ। ਹਾਂਜੀ ਹਾਂਜੀ।
ਠੀਕ ਆ ਬਾਈ। ਸੋ ਬਾਈ ਤੁਹਾਡਾ ਵੀ ਧੰਨਵਾਦ ਕਰਦੇ ਹਾਂ ਅਸੀਂ, ਤੁਸੀਂ ਸਾਨੂੰ ਟਿਕਾਣਾ ਦਿੱਤਾ ਉੱਥੇ, ਹੈਨਾ।
ਬਹੁਤ ਅੱਛੀ ਗੱਲ ਹੈ ਵੀਰ ਜੀ, ਮੈਂ ਕਹਿੰਦਾ ਭ ਭਰਾਵਾਂ ਦੇ ਹੋ ਗਏ ਤਾਂ ਦਰਸ਼ਨ ਹੋ ਗਏ।
ਵਧੀਆ ਵਧੀਆ ਬਾਈ,
ਬਸ ਤੁਸੀਂ ਵੀਰੇ ਸਾਨੂੰ ਮਿਲੇ ਹੈ, ਬਹੁਤ ਅੱਛੀ ਗੱਲ ਹੈ। ਤੁਹਾਨੂੰ ਕੋਈ ਮਿਲਿਆ, ਤੁਹਾਨੂੰ ਇੱਥੇ ਕੁਛ ਸਿੱਖਿਆ, ਤੁਹਾਨੂੰ ਕੋਈ ਦੇਖਣ ਨੂੰ ਕੋਈ ਚੀਜ਼ ਤੁਹਾਨੂੰ ਇਹ ਵਧੀਆ ਕੋਈ ਮਿਲੀ ਹੈ।
ਬਿਲਕੁਲ। ਹਾਂ ਸਾਰਾ ਬਾਈ ਅਸੀਂ ਤੁਹਾਡੇ ਕਰਕੇ ਦੇਖੀ ਜਾਂਦੇ ਹਾਂ ਸੋਚਦੀ, ਤੁਸੀਂ ਲੋਕਲ ਰਹਿੰਦੇ, ਤੁਸੀਂ ਲੋਕਲ ਲੋਕਾਂ ਨੂੰ ਜਾਣਦੇ ਵੀ ਹੋ, ਤੁਸੀਂ ਕਿਸੇ ਨੂੰ ਕਹਿ ਦਿੰਦੇ ਹੋ ਵੀ ਬਾਈ ਇਹਨੂੰ ਘਰੇ ਪਿੰਡ ਲੈ ਜਾਓ ਜਾਂ ਦਿਖਾ ਲਿਓ ਕੁਛ, ਤੁਹਾਡੇ ਆਖੇ ਲੱਗ ਜਾਂਦੇ ਆ।
ਹੂੰ ਹੂੰ ਹੂੰ।
ਸਾਨੂੰ ਤਾਂ ਅਸੀਂ ਜਾਣਦੇ ਹੀ ਕੋਈ ਨਹੀਂ ਗਾ, ਤੁਹਾਡੇ ਕਰਕੇ ਸਾਰਾ ਬਹੁਤ ਸੌਖਾ ਹੋ ਗਿਆ। ਫੋਰ ਬਾਈ ਫੋਰ ਆ ਲੱਗੀ ਹੋਈ ਹੈ ਚੇਨ ਇਹਨੂੰ ਨਾ, ਆਹੀ ਚੱਲਦੀਆਂ ਇੱਥੇ, ਚੈਨ ਬਿਨਾਂ ਗੱਡੀ ਬਹੁਤ ਔਖੀ ਚੱਲਦੀ ਆ। ਆਪਾਂ ਮਾੜਾ ਮੋਟਾ ਲੈ ਲਈਏ ਸਮਾਨ ਕੋਈ ਉੱਥੋਂ, ਇੱਕ ਤਾਂ ਉਹ ਲਈਏ ਕੋਈ ਤੇਲ ਤੂਲ ਦਾ, ਕੰਨਾਂ 'ਚ ਖੁਰਕ ਹੋਈ ਜਾਂਦੀ ਹੈ ਖੁਸ਼ਕੀ ਨਾਲ। ਕੀ ਲਿਖਿਆ ਰੇਟ ਦੇ ਹਿਮਾਲਿਆ ਕਿਹੜਾ ਹੁੰਦਾ ਯਾਰ ਉਹ, ਬਜਾਜ ਡਾਇਮੰਡ ਕਿ ਕੀ ਆਲਮੋਂਡਸ ਕੀ ਹੁੰਦਾ ਉਹ ਪਏ ਸਾਹਮਣੇ ਹੈ ਨਾ, ਉਹ ਲੈ ਲਈਏ ਕਿ ਹੋਰ ਲਈਏ ਕੋਈ? ਆਹੀ ਲੈਣੇ ਆ। ਝੂਲੇ ਛੋਟੀ ਸ਼ੀਸ਼ੀ ਹੈਗੀ ਹੈ ਕੋਈ? ਉਹ ਬੜੀਆਂ ਵੱਡੀਆਂ ਵੱਡੀਆਂ ਯਾਰ, ਐਡੀ ਕੁ ਮਿਲ ਜੇ ਕੋਈ ਛੋਟੀ ਪੈਕਿੰਗ ਹੈ ਇਸ ਵਾਲੀ?
ਕਹਾਂ ਪਰ? ਇੱਧਰ ਇੱਧਰ ਤਾਂ ਨਹੀਂ ਹੈਗੀ ਯਾਰ। ਆ ਲੈ ਲਈਏ ਵਿਟਾਮਿਨ ਈ। ਆਹ ਕੀ ਚੀਜ਼ ਆ? ਤੇ ਗਲਿਸਰੀਨ, ਕੰਨਾਂ 'ਚ ਮੈਲ ਸਾਫ਼ ਕਰਨ ਵਾਸਤੇ, ਸੈਂਸੋਡਾਈਨ। ਹੋਰ ਆਪਾਂ ਕੀ ਲਈਏ ਯਾਰ? ਇੱਕ ਆ ਬਿਸਕੁਟ ਵੀ ਬਹੁਤ ਵਧੀਆ ਹੁੰਦੇ ਆ, ਸਵੇਰੇ ਖਾਣ ਦੇ ਕੰਮ ਆਉਣਗੇ। ਦੋ ਡੱਬੇ ਚੱਕ ਲੈ ਇਹ। ਇੱਕ ਆ ਡੱਬਾ ਵੱਡਾ ਨਾ ਲੈ ਜਾਈਏ ਯਾਰ। ਆਹ ਹਲ ਚੱਕ ਲੈ, ਸਵੇਰੇ ਖਾਧੇ ਜਾਣਗੇ ਯਾਰ ਇਹ। ਆਹ ਕੀ ਆ? ਇਹ ਤਾਂ ਹੋਰ ਮਹਿਕਮਾ ਕੋਈ ਯਾਰ। ਭੁੱਖ ਲੱਗੀ ਆ, ਮੈਂ ਤਾਂ ਖਾਨਾ ਕੱਢ ਕੇ ਯਾਰ ਵਿੱਚੋਂ। ਘਰ ਤਾਂ ਬਹੁਤ ਦੂਰ ਆ ਹਜੇ ਤੱਕ। ਆਹ ਸਵਾਦ ਆ। ਖਾਣੇ ਆ? ਖਾਣੇ ਆ?
ਕਾਜਾ ਦੇ ਵਿੱਚ ਠੰਡ ਦਾ ਇਹ ਪੱਧਰ ਆ, ਜਿਵੇਂ ਆਪਾਂ ਫਰਿੱਜ ਦੇ ਵਿੱਚੋਂ ਡੋਂਗੇ ਕੱਢਣ ਵੇਲੇ ਗਰਮ ਪਾਣੀ 'ਚ ਪਾ ਕੇ ਡੋਂਗੇ ਕੱਢਦੇ ਆ ਨਾ, ਲੋਕ ਗਰਮ ਪਾਣੀ ਪਾ ਕੇ ਐਵੇਂ ਆਪਣੀਆਂ ਬਾਲਟੀਆਂ ਖਾਲੀ ਕਰਦੇ ਆ ਅਤੇ ਆਪਣੇ ਸਾਹਮਣੇ ਜੰਮੀਆਂ ਹੋਈਆਂ ਬਾਲਟੀਆਂ ਬਰਫ਼ ਦੀਆਂ।
ਪਹਿਲਾਂ ਸਿਲੰਡਰ ਲਾਈਏ।
ਠੀਕ ਆ।
ਇਹ ਵਿੱਚ ਸੀ ਥੱਲੇ ਇਹਦੇ ਕੀਤਾ ਨਾ। ਆਪਾਂ ਐਂ ਕਰੀਏ, ਆਂਡਿਆਂ ਦੇ ਨਾਲ ਨਾਲ ਆਲੂ ਵੀ ਵਿੱਚ ਪਾ ਦਈਏ, ਗਰਮ ਹੋ ਜਾਣਗੇ। ਬਾ ਕੱਚੇ ਖਾ ਵੈਸੇ ਖਾ ਲਾਂਗੇ ਨਾ, ਵਿੱਚ ਹੀ ਤਾਂ ਆਂਡੇ ਪਾ ਦਿੰਦੇ ਆ। ਇਹ ਭਾਈ ਨੇ ਕੱਲ ਉਬਾਲੇ ਸੀਗੇ ਸਬਜ਼ੀ ਵਾਸਤੇ। ਵਿੱਚ ਕਿਤੇ ਪਾ ਦਈਏ ਆਂਡੇ। ਆਪਾਂ ਕਿੰਨੇ ਜਣੇ ਆ? ਇੱਕ, ਦੋ, ਤਿੰਨ, ਦੋ, ਪੰਜ, ਛੇ ਆਂਡੇ ਬਹੁਤ ਹੋਣਗੇ। ਚੱਕ, ਅੱਠ ਅੰਡੇ ਪਾ ਦੇ। ਅੱਜ ਆਪਣੀ ਤਿਆਰੀ ਆ, ਆਪਾਂ ਬਣਾਉਣੀ ਹੈ ਐਗ ਕਰੀ। ਬਸ ਇਹਨੂੰ ਢੱਕ ਦਈਏ ਉੱਤੋਂ, ਢੱਕਣ ਨੂੰ ਭਾਂਡਾ ਹੈ ਕੋਈ।
ਜਿੰਨਾ ਚਿਰ ਆਂਡੇ ਉਬਲਦੇ ਆ, ਓਨਾ ਚਿਰ ਆਪਾਂ ਮਸਾਲਾ ਮਸੂਲਾ ਬਣਾ ਲਈਏ ਤਾਂ ਵਧੀਆ ਨਾ। ਆਂਡਾ ਤਰੀ ਆਪਣੀ ਹੋ ਗਈ ਤਿਆਰ, ਹੋਰ ਚਾਰ ਪੰਜ ਮਿੰਟ ਲੱਗਣੇ ਆ, ਉਸ ਤੋਂ ਬਾਅਦ ਇਹ ਖਾਣ ਦੇ ਲਈ ਬਿਲਕੁਲ ਤਿਆਰ ਹੋਊਗੀ।
ਹੋਰ ਯਾਰ।
ਜੱਗ ਕਿੱਥੇ ਬਈ?
ਜਦ ਮੇਰੇ ਕੋਲ ਸੀ।
ਮੈਂ ਥੋੜਾ ਹੱਥ ਮਾਵਾਂ ਬਈ।
ਨਹੀਂ ਨਹੀਂ, thank you.
ਜ਼ਿਆਦਾ ਗਰਮ ਤਾਂ ਨਹੀਂ?
ਉਹ ਨਹੀਂ ਨਹੀਂ ਯਾਰ।